ਪਹਿਲਾਂ ਤਾਂ ਸਾਰੇ ਪੱਤਰਕਾਰ ਵੀਰਾਂ ਨੂੰ ਜੀ ਆਇਆਂ ਨੂੰ ਅ ਅੱਜ ਤਾਂ ਜਿਹੜਾ ਮਸਲਾ ਹੈ ਉਹ ਅੱਜ ਜਿਹੜਾ ਵਿਧਾਨ ਸਭਾ ਦੇ ਅੰਦਰ ਗਵਰਨਰ ਸਾਹਿਬ ਦਾ ਭਾਸ਼ਣ ਨਹੀਂ ਕਾਂਗਰਸ ਪਾਰਟੀ ਨੇ ਹੋਣ ਦਿੱਤਾ ਬੜੀ ਮੰਦਭਾਗੀ ਔਰ ਬੜੀ ਮਾੜੀ ਗੱਲ ਹੈ ਦੇਖੋ ਅ ਸਭ ਤੋਂ ਪਹਿਲਾਂ ਮੈਂ ਇਹ ਦੱਸਾਂ ਕਿ ਕਾਂਗਰਸ ਗੱਲ ਕਰੂਗੀ ਕਿਸਾਨ ਹੈ ਤੈਸੀ ਕਾਂਗਰਸ ਪਾਰਟੀ ਨੇ ਕਿੰਨੇ ਵਾਅਦੇ ਕੀਤੇ ਅੱਜ ਜੋ ਵਿਧਾਨ ਸਭਾ ਵਿੱਚ ਬੜਾ ਹੀ ਸੋਲਮ ਕੇਜਨ ਸੀ ਬਹੁਤ ਜ਼ਿਆਦਾ ਸੰਜੀਦਾ ਟਾਈਮ ਤੇ ਕਾਂਗਰਸ ਪਾਰਟੀ ਨੇ ਜਦੋਂ ਕਿ ਸ਼ਹੀਦ ਸ਼ੁਭਕਰਮਨ ਨੂੰ ਸ਼ੁਭ ਕਰਨ ਨੂੰ ਆਪਾਂ ਸ਼ਰਧਾਂਜਲੀ ਦੇ ਰਹੇ ਸੀ ਔਰ ਉਸ ਸ਼ਰਧਾਂਜਲੀ ਦੇ ਵਿੱਚ ਕਾਂਗਰਸ ਨੇ ਹੱਲਾ ਮਚਾਇਆ ਕਾਂਗਰਸ ਪਾਰਟੀ ਨੇ ਗਵਰਨਰ ਸਾਹਿਬ ਦੀ ਸਪੀਤੀ ਨਹੀਂ ਹੋਣ ਦਿੱਤੀ ਇਹਦਾ ਕਾਰਨ ਕੀ ਹੈ 2 ਸਾਲਾਂ ਦੀਆਂ ਪ੍ਰਾਪਤੀਆਂ ਇਹਨਾਂ ਦੀਆਂ 50 ਸਾਲਾਂ ਦੀਆਂ ਪ੍ਰਾਪਤੀਆਂ ਤੋਂ ਉੱਪਰ ਭਾਰੂ ਪੈ ਗਈਆਂ ਸੀ ਤੁਸੀਂ ਦੇਖੋ ਪਿਛਲੇ 70 ਸਾਲ ਤੋਂ ਕਾਂਗਰਸ ਪਾਰਟੀ ਰਾਜ ਕਰ ਰਹੀ ਹੈ ਔਰ ਕਾਂਗਰਸ ਪਾਰਟੀ ਦੇ ਰਾਜ ਭਾਗ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੇ ਰਾਜ ਭਾਗ ਦੇ ਵਿੱਚ ਕਿਸਾਨਾਂ ਤੇ ਬੋਲੀਆਂ ਚੱਲੀਆਂ ਕਿਸਾਨਾਂ ਤੇ ਫਾਇਰਿੰਗ ਸੰਗਰੂਰ ਵਿੱਚ ਹੋਈ ਸੋ ਮੈਂ ਸਮਝਦਾ ਐ ਕਿ ਪਹਿਲੀ ਗੱਲ ਤਾਂ ਕਾਂਗਰਸ ਨੂੰ ਕੋਈ ਹੱਕ ਹੀ ਨਹੀਂ ਹਾਸੋ ਹੀ ਨਹੀਂ ਗੱਲ ਐ ਕਿ ਕਾਂਗਰਸ ਕਿਸਾਨਾਂ ਦੇ ਹਤੈਸ਼ੀ ਹੋਣ ਦਾ ਡਰਾਮਾ ਕਰਦੀ ਐ ਗਵਰਨਰ ਸਾਹਿਬ ਦਾ ਭਾਸ਼ਣ ਹੋਣ ਦੀ ਦਿੱਤਾ ਉਹਦਾ ਕਾਰਨ ਕੀ ਸੀ ਕਿ ਉਹਨਾਂ ਨੇ ਦੱਸਣਾ ਸੀ ਕਿ 2 ਸਾਲਾਂ ਦੇ ਅੰਦਰ ਅਸੀਂ ਕੀ ਕੀ ਅਚੀਵਮੈਂਟਸ ਆਮ ਆਦਮੀ ਪਾਰਟੀ ਭਗਵੰਤ ਮਾਨ ਸਰਕਾਰ ਦੀਆਂ ਫਰੀ ਰਾਸ਼ਨ ਮਿਲ ਰਿਹਾ ਹੈ ਮੁਫਤ ਬਿਜਲੀ ਮਿਲ ਰਹੀ ਹੈ ਕਿੰਨੀਆਂ ਨੌਕਰੀਆਂ ਚਲੀਆਂ ਗਈਆਂ 40000 ਦੇ ਕਰੀਬ ਸਰਕਾਰੀ ਨੌਕਰੀਆਂ ਆਪਾਂ ਮੈਰਿਟ ਵੇਚ ਤੇ ਦਿੱਤੀਆਂ ਔਰ ਮਤਲਬ ਇਹ ਸਾਰੀਆਂ ਗੱਲਾਂ ਇਸ ਗੱਲ ਤੇ ਨਿਰਭਰ ਕਰਦੀਆਂ ਕਿ ਕੀ ਕਾਂਗਰਸ ਨੂੰ ਪੰਜਾਬ ਦਾ ਵਿਕਾਸ ਹਜਮ ਹੀ ਨਹੀਂ ਹੁੰਦਾ ਅੱਜ ਕਾਂਗਰਸ ਪਾਰਟੀ ਵਿਧਾਨ ਸਭਾ ਦੇ ਅੰਦਰ ਸ਼ਹੀਦ ਸ਼ੁਭਕਰਨ ਨੂੰ ਸ਼ਰਧਾਂਜਲੀ ਦੇਣ ਦੇ ਮੌਕੇ ਤੇ ਕਿਸਾਨਾਂ ਦੇ ਮੋਢੇ ਤੇ ਰੱਖ ਕੇ ਬੰਦੂਖ ਚਲਾਈ ਹੈ ਜਦ ਕਿ ਮੈਂ ਪੁੱਛਣਾ ਚਾਹੁੰਦਾ ਕਿ ਸ਼ਰਧਾਂਜਲੀ ਦੇ ਟਾਈਮ ਜਦੋਂ ਕਿ ਸ਼ਹੀਦਾਂ ਨੂੰ ਜਾਂ ਜਿਹੜੇ ਵਿਛੜ ਗਏ ਆ ਰੂਹਾਂ ਨੂੰ ਸ਼ਰਧਾਂਜਲੀ ਦੇ ਰਹੇ ਆ ਤਾਂ ਉਸ ਟਾਈਮ ਕਾਂਗਰਸ ਦੇ ਲੀਡਰ ਹੱਲਾ ਕਰ ਰਹੇ ਨੇ ਵੈਲ ਵਿੱਚ ਆ ਕੇ ਰੌਲਾ ਪਾ ਰਹੇ ਨੇ ਵਿਧਾਨ ਸਭਾ ਨੂੰ ਕਾਰਵਾਈ ਨੂੰ ਰੋਕ ਰਹੇ ਨੇ ਸੋ ਮੈਂ ਮਹਿਸੂਸ ਕਰਦਾ ਆ ਆਮ ਆਦਮੀ ਪਾਰਟੀ ਦਾ ਜਿਹੜਾ ਕੰਮ ਹੈ ਉਹ 50 ਸਾਲ ਦੇ ਇਹਨਾਂ ਦੇ ਕੰਮਾਂ ਤੇ ਭਾਰੂ ਪਿਆ ਹੈ ਔਰ ਇਸ ਕਰਕੇ ਕਦੇ ਕੋਈ ਮੁਆਵਜ਼ਾ ਨਹੀਂ ਕਦੇ ਕੋਈ ਇਹਨਾਂ ਨੇ ਕਿਸਾਨਾਂ ਨੂੰ ਵੋਟ ਬੈਂਕ ਤੋਂ ਉੱਪਰ ਕਦੇ ਕੁਝ ਨਹੀਂ ਇਹਨਾਂ ਨੇ ਸਮਝਿਆ ਸੋ ਮੈਂ মিডিਆ ਦੇ ਦੋਸਤਾਂ ਨੂੰ ਅਪੀਲ ਕਰਦਾ ਹਾਂ ਕਿ ਅੱਜ ਵਿਧਾਨ ਸਭਾ ਦੇ ਅੰਦਰ ਇਹਨਾਂ ਨੇ ਸ਼ਹੀਦ ਕਿਸਾਨਾਂ ਦੀਆਂ ਜਿਹੜੀਆਂ ਉਹਨਾਂ ਦੇ ਚਿਖਾ ਉਹਨਾਂ ਦੀ ਚਿਤਾ ਤੇ ਰਾਜਨੀਤੀ ਕਰਨ ਦੀ ਕੋਸ਼ਿਸ਼ ਕੀਤੀ ਹੈ ਇਹਨਾਂ ਨੇ ਸ਼ਹੀਦ ਸ਼ੁਭ ਕਰਨ ਦੀ ਜਿਹੜੀ ਚੀਤਾ ਹੈ ਉਹਦੇ ਸਿਵਿਆਂ ਦੀ ਅੱਗ ਤੇ ਆਪਦੀਆਂ ਰਾਜਨੀਤਿਕ ਰੋਟੀਆਂ ਸੇਕਣ ਦੀ ਕੋਸ਼ਿਸ਼ ਕੀਤੀ ਹੈ ਸੋ ਇਹ ਬਹੁਤ ਮੰਦ ਭਾਗੀ ਹੈ ਕਾਂਗਰਸ ਇਸ ਸ਼ੈਡਿੰਗ ਕਰੋਕੋਡਾਇਲ ਟियर्स ਜਿਹਨੂੰ ਆਪਾਂ ਮગરਮੱਛ ਦੇ ਹੰਝੂ ਕਹਿੰਦੇ ਆ ਕਾਂਗਰਸ ਮગરਮੱਛ ਦੇ ਹੰਝੂ ਵਗਾਰੀ ਹੈ ਔਰ ਇੰਨੇ ਸੁਲਝੇ ਹੋਏ ਔਰ ਪੁਰਾਣੇ ਲੀਡਰ ਇਹਨਾਂ ਦੇ ਔਰ ਮੈਂ ਸਮਝਦਾ ਹੈ ਕੀ GST ਲਾਗੂ ਕੀਤੀ ਕਿਹੜੇ ਰਾਜ ਚ ਹੋਈ ਕਾਂਗਰਸ ਦੇ ਰਾਜ ਚ ਸੁਆਮੀ 나ਥਨ ਕਮਿਸ਼ਨ ਬਣਾ ਕੇ ਵੀ ਰਿਪੋਰਟ ਲਾਗੂ ਨਹੀਂ ਕੀਤੀ ਕਿਹਨੇ ਨਹੀਂ ਕੀਤੀ ਕਾਂਗਰਸ ਪਾਰਟੀ ਨੇ ਕਿਹਦੇ ਰਾਜ ਭਾਗ ਦੇ ਅੰਦਰ ਕਿਸਾਨ ਬਿਲਕੁਲ ਗਰੀਬੀ ਰੇਖਾ ਦੇ ਉੱਤੇ ਆ ਗਿਆ ਅੱਜ ਕਿਸਾਨਾਂ ਦੀ ਕੀ ਸਥਿਤੀ ਹੈ ਔਰ ਤੁਸੀਂ ਦੇਖੋ ਆਮ ਆਦਮੀ ਸਰਕਾਰ ਨੇ 1 ਕਰੋੜ ਰੁਪਇਆ ਸ਼ੁਭ ਕਰਨ ਦਾ ਮਵਾਜ਼ਾ ਦਿੱਤਾ ਸਾਡੇ 700 ਕਿਸਾਨ ਜਿਹੜੇ ਸ਼ਹੀਦ ਹੋਏ ਕੈਪਟਨ ਅਮਰਿੰਦਰ ਸਿੰਘ ਨੇ ਕਿੰਨਿਆਂ ਨੂੰ ਸਰਕਾਰੀ ਨੌਕਰੀਆਂ ਦੇਤੀਆਂ ਜੀ ਕਿੰਨਿਆਂ ਨੂੰ ਇੱਥੇ ਕਰੋੜ ਰੁਪਇਆ ਦਿੱਤਾ ਸੀ ਆਮ ਆਦਮੀ ਪਾਰਟੀ ਨੇ ਭਗਵੰਤ ਮਾਨ ਜੀ ਦੀ ਸਰਕਾਰ ਨੇ 1 ਕਰੋੜ ਰੁਪਇਆ ਸ਼ੁਭ ਕਰਨ ਨੂੰ ਦਿੱਤਾ ਸ਼ਹੀਦ ਦਾ ਦਰਜਾ ਦਿੱਤਾ ਇੱਕ ਸਰਕਾਰੀ ਨੌਕਰੀ ਪਰਿਵਾਰ ਵਿੱਚ ਦਿੱਤੀ ਸੋ ਮੈਂ ਮਹਿਸੂਸ ਕਰਦਾ ਹਾਂ ਕਿ ਸਾਨੂੰ ਆਪਣਾ ਕਿਸਾਨ ਪ੍ਰੇਮ ਨਾ ਦਿਖਾਓ ਕਿਸਾਨਾਂ ਦਾ ਪ੍ਰੇਮ ਕਾਂਗਰਸ ਪਾਰਟੀ ਨੂੰ ਨਹੀਂ ਹੈਗਾ ਕਿਸਾਨਾਂ ਨੂੰ ਦਬਾਉਣ ਵਾਲੀ ਕਾਂਗਰਸ ਪਾਰਟੀ ਹੈ ਔਰ ਅੱਜ ਜਿਹੜਾ ਡਰਾਮਾ ਵਿਧਾਨ ਸਭਾ ਦੇ ਅੰਦਰ ਕਾਂਗਰਸ ਨੇ ਕੀਤਾ ਉਹ ਨਿਹਟਮੰਦ ਭੱਗ ਹੈ ਔਰ ਮਾੜੀ ਗੱਲ ਸਭ ਤੋਂ ਇਹ ਹੈ ਕਿ ਉਹਨਾਂ ਨੇ ਉਹ ਸੋਲਮ ਕੇਜਨ ਤੇ ਜਦੋਂ ਸ਼ਰਧਾਂਜਲੀयां ਦਿੱਤੀਆਂ ਜਾ ਰਹੀਆਂ ਸੀ ਉਸ ਟਾਈਮ ਤੇ ਇਹਨਾਂ ਨੇ ਰੱਕਸ ਕ੍ਰੀਏਟ ਕੀਤਾ ਵਿਧਾਨ ਸਭਾ ਦੇ ਅੰਦਰ ਇਹਨਾਂ ਨੇ ਇੱਕ ਹੱਲਾ ਕ੍ਰੀਏਟ ਕੀਤਾ ਸਿਰਫ ਰਾਜਨੀਤਿਕ ਰੋਟੀਆਂ ਸੇਕਣ ਵਾਸਤੇ ਦੁੱਖ ਦੀ ਗੱਲ ਹੈ ਕਿ ਇਹਨਾਂ ਨੇ 50 ਸਾਲ ਰਾਜ ਭਾਗ ਕਰਕੇ ਕਿਸਾਨ ਨੂੰ ਕੁਝ ਨਹੀਂ ਉੱਚਾ ਚੱਕਿਆ ਲੇਕਿਨ ਕਿਸਾਨ ਦੀ ਯਾਦ ਇਹਨਾਂ ਨੂੰ ਵਿਪੱਖਸ਼ੀ ਆਉਂਦੀ ਹੈ ਜਦੋਂ ਇਹ ਆਪੋਜੀਸ਼ਨ 'ਚ ਹੁੰਦੇ ਆ ਜਦੋਂ ਸਰਕਾਰ ਹੁੰਦੀ ਹੈ ਉਦੋਂ ਤਾਂ ਕਦੇ ਕਿਸਾਨ ਦੀ ਯਾਦ ਨਹੀਂ ਆਈ ਸੋ ਮੈਂ ਮਹਿਸੂਸ ਕਰਦਾ ਕਿ ਅੱਜ ਕਾਂਗਰਸ ਦਾ ਜਿਹੜਾ ਡਰਾਮਾ ਸੀ ਉਹਨੂੰ ਪੰਜਾਬ ਦੇ ਲੋਕ ਭਲੀ ਭਾਂਤੀ ਜਾਣਦੇ ਨੇ ਜਿਹੜਾ ਕਾਂਗਰਸ ਪਾਰਟੀ ਆਪਣਾ ਕਿਸਾਨ ਪ੍ਰੇਮ ਕਿਸਾਨ ਹੀਜ ਦਾ ਡਰਾਮਾ ਕਰਦੀ ਹੈ ਪੰਜਾਬ ਦੇ ਲੋਕ ਬਹੁਤ ਵਧੀਆ ਤਰੀਕੇ ਨਾਲ ਉਹਨੂੰ ਸਮਝਦੇ ਨੇ ਕਿ ਭਗਵੰਤ ਮਾਨ ਜੀ ਨੇ ਹਰ ਥਾਂ ਤੇ ਕਿਸਾਨਾਂ ਦਾ ਪਿੱਠ ਤੇ ਖੜੇ ਹੈ ਐਫ ਆਈ ਆਰ ਅਸੀਂ ਕੀਤੀ ਹੈ ਮੁਆਵਜ਼ਾ ਅਸੀਂ ਦਿੱਤਾ ਹੈ ਨੌਕਰੀ ਸਾਡੀ ਸਰਕਾਰ ਨੇ ਦਿੱਤੀ ਹੈ ਲੇਕਿਨ ਕਾਂਗਰਸ ਪਾਰਟੀ ਨੇ ਅੱਜ ਤੱਕ ਸਵਾਏ ਲਿਪ ਸਰਵਿਸ ਤੋਂ ਸਵਾਏ ਵੱਡੇ ਵੱਡੇ ਬਿਆਨ ਦੇਣ ਤੋਂ ਕੁਝ ਵੀ ਕਦੇ ਵੀ ਕਿਸਾਨ ਦੇ ਹੱਕ ਚ ਨਹੀਂ ਕੀਤਾ ਸੋ ਮੈਂ ਅੱਜ ਨਿੰਦਾ ਕਰਦਾ ਆਮ ਆਦਮੀ ਪਾਰਟੀ ਵੱਲੋਂ ਗਵਰਨਰ ਸਾਹਿਬ ਦਾ ਐਡਰੈਸ ਹੋ ਜਾਂਦਾ ਤਾਂ ਲੋਕਾਂ ਨੂੰ ਪਤਾ ਲੱਗਣਾ ਸੀ ਕਿ 2 ਸਾਲਾਂ ਵਿੱਚ ਆਮ ਆਦਮੀ ਪਾਰਟੀ ਨੇ ਕਿੰਨੇ ਕੰਮ ਪੰਜਾਬ ਦੇ ਲੋਕਾਂ ਦੇ ਹੱਕ ਵਿੱਚ ਕੀਤੇ ਹਨ ਲੇਕਿਨ ਕਾਂਗਰਸ ਨੇ ਇਹ ਆਪਣਾ ਡਰਾਮਾ ਕਰਕੇ ਨਾ ਸਿਰਫ ਗਵਰਨਰ ਦੇ ਸਪੀਚ ਨੂੰ ਰੋਕਿਆ ਬਲਕਿ ਉਹ ਅਚੀਵਮੈਂਟਸ ਨੂੰ ਵੀ ਲੋਕਾਂ ਤੱਕ ਨਹੀਂ ਪਹੁੰਚਣ ਦਿੱਤਾ ਸੋ ਮੈਂ ਮਹਿਸੂਸ ਕਰਦਾ ਕਾਂਗਰਸ ਦੇ ਜਿਹੜੇ ਲੀਡਰ ਹੈ ਕਰਪਸ਼ਨ ਦੇ ਨਾਲ ਨਾਲ ਡਰਾਮਾ ਕਿੰਗ ਵੀ ਬਣ ਗਏ ਇਹ ਉਹਨਾਂ ਦੀ ਆਦਤ ਬਣ ਗਈ ਹੈ ਕਿ ਇਹੋ ਜਿਹਾ ਨਾਟਕ ਕਰੋ ਕਿ ਆਪ ਦੇ ਤੌਰ ਤੇ ਅਜੰਡਾ ਚੋਰੀ ਕਰਨ ਦੀ ਕੋਸ਼ਿਸ਼ ਕਰਦੇ ਨੇ ਲੇਕਿਨ ਪੰਜਾਬ ਦੇ ਲੋਕ ਇਹਨਾਂ ਗੇਮਾਂ ਨੂੰ ਸਮਝਦੇ ਨੇ ਕੈਪਟਨ ਸਾਹਿਬ ਨੇ 10 ਸਾਲ ਸਰਕਾਰ ਰਹੀ ਔਰ ਕਹਿੰਦੇ ਕਰਜ਼ਾ ਮਾਫ ਕਰਾਂਗੇ ਗੁਟਕਾ ਸਾਹਿਬ ਦੀ ਸੌ ਖਾਦੀ ਬਰਗਾੜੀ ਵਿੱਚ ਬੈਬਲ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਵਾਵਾਂਗੇ ਤੇ ਕੀ ਕੀਤਾ ਜੀ ਰਲ ਮਿਲ ਕੇ ਗੇਮਾਂ ਖੇਡਦੇ ਰਹੇ ਕਾਲੀ ਦਲ ਬਾਦਲ ਅਤੇ ਕਾਂਗਰਸ ਪਾਰਟੀ ਅੱਜ ਹੁਣੇ ਡਰਾਮਾ ਕਰਦੇ ਆ ਜਦ ਕਿ ਆਮ ਆਦਮੀ ਪਾਰਟੀ ਨੇ ਲੋਕਾਂ ਦੇ ਕਿਸਾਨਾਂ ਦੇ ਹੱਕ 'ਚ ਹਮੇਸ਼ਾ ਖੜੀ ਐ ਹਮੇਸ਼ਾ ਖੜਾਂਗੇ ਜੇ ਪੰਜਾਬ ਦੇ ਸ਼ੁਭਕਰਨਾਂ ਦੀ ਚਿੰਤਾ ਤਾਂ ਉਹ ਭਗਵੰਤ ਮਾਨ ਨੂੰ ਐ ਕਾਂਗਰਸ ਦੇ ਲੀਡਰਾਂ ਨੂੰ ਕੋਈ ਕਿਸਾਨਾਂ ਦੀ ਚਿੰਤਾ ਨਹੀਂ ਇਹਨਾਂ ਨੇ ਤਾਂ ਹਮੇਸ਼ਾ ਸਿਆਸੀ ਰੋਟੀਆਂ ਸੇਕੀਆਂ ਤੇ ਸੇਕਣੀਆਂ ਇਹਨਾਂ ਦੀਆਂ ਗੱਡੀਆਂ ਵੇਖ ਲਓ ਤੁਸੀਂ 5-5 ਕਰੋੜ ਦੀਆਂ ਗੱਡੀਆਂ ਤੇ ਇਹ ਚੜਦੇ ਨੇ ਇਹਨਾਂ ਦਾ ਕਿਸਾਨਾਂ ਨਾਲ ਕੀ ਸੰਝ ਐ ਕਿਸਾਨ ਸਾਰਾ ਦਿਨ ਗਰੀਬ ਮਿਹਨਤ ਕਰਦਾ ਔਰ 10 ਕਿੱਲੇ ਵਾਲੇ ਕਿਸਾਨ ਦਾ ਮੱਧ ਵਰਗੀ ਕਿਸਾਨ ਦਾ ਬੇਟਾ ਅੱਜ ਮੁੱਖ ਮੰਤਰੀ ਹੈ ਇਹਨਾਂ ਤੋਂ ਇਹ ਫੈਕਟ ਡਾਈਜੈਸਟ ਨਹੀਂ ਹੋ ਰਿਹਾ ਇਹਨਾਂ ਤੋਂ ਜਰਿਆ ਨਹੀਂ ਜਾ ਰਿਹਾ ਕਿ ਇੱਕ ਆਮ ਕਿਸਾਨ ਦਾ ਮੁੰਡਾ ਮੁੱਖ ਮੰਤਰੀ ਕਿਉਂ ਬਣ ਗਿਆ ਸੋ ਇਸ ਕਰਕੇ ਆਮ ਆਦਮੀ ਪਾਰਟੀ ਨਿੰਦਾ ਕਰਦੀ ਹੈ ਕਾਂਗਰਸ ਦੇ ਡਰਾਮਿਆਂ ਦੀ ਔਰ ਕਾਂਗਰਸ ਤੇ ਆ ਜਿਹੜਾ ਅੱਜ ਜੋ ਇਹਨਾਂ ਦਾ ਬਿਹੇਵੀਅਰ ਰਿਹਾ ਵਿਧਾਨ ਸਭਾ ਦੇ ਅੰਦਰ ਉਹ ਅਤ ਨਿੰਦਨਯੋਗ ਹੈ ਔਰ ਲੋਕਤਾਂ ਦੇ ਕੀਮਤੀ ਸਮੇਂ ਨੂੰ ਖਾਨ ਦੀ ਕੋਸ਼ਿਸ਼ ਹੈ ਬਹੁਤ ਬਹੁਤ ਧੰਨਵਾਦ ਕੋਈ ਸਵਾਲ ਅੱਜ ਕਾਂਗਰਸ ਇਸ ਤੋਂ ਦੇ